ਅੰਮ੍ਰਿਤਸਰ ਨਗਰ ਨਿਗਮ ਦਫ਼ਤਰ ਵਿਖੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਾਗਰੂਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਨਗਰ ਨਿਗਮ ਦਫ਼ਤਰ ਵਿਖੇ ਨਗਰ ਨਿਗਮ ਦੇ ਕਰਮਚਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਸਮੂਹ ਮੁਲਾਜ਼ਮ ਵੀ ਉਹਨਾਂ ਦਾ ਸਾਥ ਦੇਣ ਅਤੇ ਨਸ਼ੇ ਦੇ ਖਿਲਾਫ ਜਿਹੜੀ ਜੰਗ ਜਾਰੀ ਹੈ, ਉਸ ਦਾ ਹਿੱਸਾ ਬਣਨ ਅਤੇ ਆਪਣੇ ਆਲੇ ਦੁਆਲੇ ਕੋਈ ਨਸ਼ਾ ਕਰਦਾ ਹੈ ਤਾਂ ਉਸ ਦਾ ਇਲਾਜ ਕਰਵਾਉਣ ਦੀ ਅਤੇ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਇਤਲਾਹ ਪੁਲਿਸ ਨੂੰ ਜ਼ਰੂਰ ਦੇਣ। ਇਸ ਮੌਕੇ ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ, DCP ਆਲਮ ਵਿਜੇ ਸਿੰਘ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਜੁਆਇੰਟ ਕਮਿਸ਼ਨਰ ਵਿਸ਼ਾਲ ਵਧਾਵਨ, ਓਮ ਪ੍ਰਕਾਸ਼ ਗੱਬਰ, ਸੁਰਿੰਦਰ ਟੋਨਾ, ਕੇਵਲ ਕੁਮਾਰ, ਡਾਕਟਰ ਇੰਦਰਪਾਲ, ਸਿਕੰਦਰ ਚੌਹਾਨ, ਪ੍ਰਧਾਨ ਤਜਿੰਦਰ ਸ਼ਰਮਾ ਸਮੇਤ ਮੁਲਾਜ਼ਮ ਹਾਜ਼ਰ ਸਨ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜਾ ਡਾਇਰੈਕਸ਼ਨ ਦਿੱਤੀ ਹੈ, ਉਹਦੇ 'ਚ ਬਹੁਤ ਵਧੀਆ ਕਾਮਯਾਬੀ ਹਾਸਲ ਹੋ ਰਹੀ ਹੈ ਪੁਲਿਸ ਨੂੰ ਵੀ ਔਰ ਸਾਰੀ ਸਟੇਟ ਨੂੰ। ਉਹਦੇ 'ਚ ਅੱਜ ਇੱਥੇ ਆ ਕੇ ਬੜਾ ਮਾਣ ਮਹਿਸੂਸ ਹੋਇਆ ਕਿ ਸਾਰੇ ਸਾਡੇ ਵੀਰਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਤੇ ਆਫੀਸਰਸ ਨੇ, ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਔਰ ਸਾਰੀ ਸਫਾਈ ਸੇਵਕ ਜਿਹੜੀ ਸੰਸਥਾ ਹੈ ਸਾਡੀ, ਉਹਨਾਂ ਦੀ ਵੱਲੋਂ ਇਸ ਨੂੰ ਹੁੰਗਾਰਾ ਦਿੱਤਾ ਗਿਆ ਜਿਹੜੀ ਐਂਟੀ ਡਰੱਗ ਕੈਂਪੇਨ ਨੂੰ, ਔਰ ਸਭ ਨੇ ਇਹੀ ਤਹੱਈਆ ਕੀਤਾ ਕਿ ਅਸੀਂ ਜਿਹੜਾ ਡਰੱਗ ਲੈ ਰਿਹਾ ਸਾਡਾ ਕੋਈ ਸਮਾਜ ਦੇ ਵਿੱਚ ਵਿਅਕਤੀ, ਅਸੀਂ ਉਹਨੂੰ ਬਤੌਰ ਮਰੀਜ਼ ਟਰੀਟ ਕਰਾਵਾਂਗੇ ਔਰ ਜਿਹੜੀ ਵੀ ਬੰਦਾ ਜਿਹੜਾ ਵੇਚਦਾ ਹੈ, ਉਹਦੇ ਖਿਲਾਫ ਪੁਲਿਸ ਨਾਲ ਸ਼ੇਅਰ ਕਰਾਂਗੇ ਇਨਫੋਰਮੇਸ਼ਨ, ਸੋ that ਅਸੀਂ ਆਪਣੇ ਸਮਾਜ ਨੂੰ ਡਰੱਗ ਰਹਿਤ ਬਣਾ ਸਕੀਏ।
ਇਹ ਸਾਡੇ ਸੀਪੀ ਸਾਹਿਬ ਜਿਹੜੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨਸ਼ਿਆਂ ਦੇ ਵਿਰੁੱਧ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਢਾਹ ਰਹੇ ਨੇ, ਉਹਨਾਂ ਦੇ ਸੰਬੰਧ 'ਚ ਵੀ ਅਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਮਿਲੇ। ਉਹਨਾਂ ਦਾ ਜੋ ਪਿਆਰ ਸਤਿਕਾਰ ਸਾਰੇ ਆਮ ਪਬਲਿਕ ਨਾਲ ਹੈਗਾ, ਉਹਦੇ ਨਾਲ ਜ਼ਿਆਦਾ ਸਾਡੇ ਨਾਲ ਵੀ ਕਰਦੇ ਸੀ। ਇਹਨਾਂ ਦਾ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦੀ ਹਾਂ।
ਅੱਜ ਮੈਂ ਸਾਡੇ ਸੈਨੀਟਰੀ ਇੰਸਪੈਕਟਰ ਚੀਫ, ਸਫਾਈ ਸੇਵਕ ਔਰ ਸੈਨੀਟਰੀ ਇੰਸਪੈਕਟਰ ਸਾਰੇ ਬੈਠੇ ਸੀ। ਉਹਨਾਂ ਨੇ ਇਹੋ ਗੱਲ ਕੀਤੀ ਵੀ ਅੱਜ ਨਸ਼ਿਆਂ ਦਾ ਦੌਰਾਨ ਚੱਲਦਾ ਪਿਆ, ਨਸ਼ੇ ਦਾ ਯੁੱਧ ਚੱਲਦਾ ਪਿਆ ਔਰ ਸਾਰੇ ਮੁਲਾਜ਼ਮਾਂ ਨੂੰ ਇਹੋ ਹੀ ਹਦਾਇਤ ਕੀਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਸੰਭਾਲੋ ਔਰ ਲੋਕਾਂ ਨੂੰ ਵੀ ਸੰਭਾਲੋ ਵੀ ਜਿਹੜਾ ਵੀ ਨਸ਼ਿਆਂ ਵੱਲ ਕੋਈ ਨਾ ਜਾਵੇ। ਇਸ ਕਰਕੇ ਕਿ ਜਾਂ ਨੌਜਵਾਨਾਂ ਬੱਚਿਆਂ ਦੀ ਮੌਤਾਂ ਹੋ ਰਹੀਆਂ, ਉਹਨਾਂ ਨੂੰ ਇਹ ਸੰਦੇਸ਼ਾ ਹੀ ਦੇਣ ਆਏ ਸੀ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਅੱਜ ਇਹ ਕਸਮ ਖਾਧੀ ਕਿ ਹਰ ਇੱਕ ਦਾ ਭਲੇ ਵਾਸਤੇ ਅਸੀਂ ਹਰ ਬੰਦੇ ਦੀ ਬੇਨਤੀ ਹੱਥ ਜੋੜ ਕੇ ਕਰਾਂਗੇ ਕਿ ਇਹ ਨਸ਼ਿਆਂ ਵੱਲ ਨਾ ਜਾਓ।